ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰ ਧਾਲੀਵਾਲ ਫੈਮਿਲੀ ਆਸਟ੍ਰੇਲੀਆ ਤੋਂ ਤੇ ਕੈਨੇਡਾ ਤੋਂ, ਨਾਲ ਸਾਡੇ ਚਾਚਾ ਜੀ ਮਾਛੀਕਿਆਂ ਤੋਂ ਲਖਵੀਰ ਸਿੰਘ ਧਾਲੀਵਾਲ, ਉੱਧਰ ਮੇਰਾ ਵੀਰ ਅਨਵਰ ਖਾਨ, ਇੰਦਰਜੀਤ ਜੀ, ਕੁਲਦੀਪ, ਸਪੈਸ਼ਲ ਦਵਾਈਆਂ ਸਾਡੇ ਲਈ ਲੈ ਕੇ ਤੇ ਲੈਬ ਦਾ ਸਮਾਨ ਲੈ ਕੇ ਪਹੁੰਚੇ ਆ ਬਾਬਾ ਇੰਦਰ ਸਿੰਘ ਜੀ ਚੈਰੀਟੇਬਲ ਲੈਬ ਲਈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਐਂ ਹੀ ਚੜ੍ਹਦੀ ਕਲਾ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।